ਸੋ punjabi ਸਿਨੇਮੇ ਦੇ ਵਿੱਚ ਇੱਕ ਹੋਰ ਫਿਲਮ ਦਸਤਕ ਦੇਣ ਜਾ ਰਹੀ ਹੈ, RODE COLLEGE। RODE COLLEGE ਆਪਣੇ ਆਪ ਦੇ ਵਿੱਚ ਇੱਕ ਪ੍ਰੋਮਿਨੈਂਟ ਨਾਮ ਹੈ, ਪੂਰੀ ਦੁਨੀਆ ਦੇ ਵਿੱਚ RODE COLLEGE ਦਾ ਨਾਮ ਬੋਲਦਾ। ਸੋ ਉਸੇ ਦੇ ਆਧਾਰਿਤ, ਉਸ ਸਿਸਟਮ ਦੇ ਆਧਾਰਿਤ, ਉਸ ਦੌਰ ਦੇ ਵਿੱਚ ਕੀ ਹੋਇਆ, ਉਸ ਦੌਰ ਦੇ ਵਿੱਚ ਕਾਲਜ ਕੀ ਕੀ ਹੈਪਨੈਸ ਹੋਈਆਂ, ਉਸ ਦੇ ਆਧਾਰ ਤੇ ਇੱਕ ਫਿਲਮ ਬਣੀ ਹੈ ਜਿਹਨੂੰ ਲਿਖਿਆ ਤੇ ਡਾਇਰੈਕਟ ਕੀਤਾ ਹੈਪੀ ਰੋਡੇ ਨੇ। ਮੇਰੇ ਨਾਲ ਡੌਲੀ ਮੈਮ ਨੇ, ਗੱਲਬਾਤ ਕਰਦੇ ਹਾਂ। ਫਿਲਮ ਦੇ ਵਿੱਚ ਬੜਾ ਖੂਬਸੂਰਤੀ ਦਾ ਰੋਲ ਕੀਤਾ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਿਲਮ ਵਿੱਚ ਕਿਰਦਾਰ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਫਿਲਮ ਦੀ ਟੀਮ ਦੇ ਨਾਲ ਇਹ ਜੁੜੇ। ਸਤਿ ਸ਼੍ਰੀ ਅਕਾਲ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ ਕੌਰ ਡੌਲੀ ਕਿੱਥੋਂ ਬਿਲੋਂਗ ਕਰਦੀ ਹੈ?
ਜੀ। ਮੈਂ ਜੀ ਰੇਲ ਕੋਚ ਫੈਕਟਰੀ ਕਪੂਰਥਲਾ।
ਕਿਆ ਬਾਤ, ਜਿੱਥੇ ਗੱਡੀਆਂ ਬਣਦੀਆਂ।
ਹਾਂਜੀ, ਗੱਡੀਆਂ ਬਣਦੀਆਂ।
ਗੱਡੀਆਂ ਬਣਦੀਆਂ। ਤੇ ਸਾਰੀ ਸਕੂਲ ਐਜੂਕੇਸ਼ਨ ਉੱਥੇ ਹੋਈ ਫਿਰ?
ਜੀ, ਉੱਥੋਂ ਨੇੜੇ ਤੇੜੇ, ਜਲੰਧਰ ਤੋਂ ਹੋਈ ਆ ਕਾਲਜ ਹੀ, ਹਾਂਜੀ।
ਨੇੜੇ। ਹੂੰ ਹੂੰ ਤੇ ਮੋਸਟਲੀ ਤਾਂ ਕੁੜੀਆਂ ਫਿਰ ਇੰਜੀਨੀਅਰ ਡਾਕਟਰ ਬਣਦੀਆਂ ਨੇ, ਤੇ ਮਨਪ੍ਰੀਤ ਦੇ ਕਿਹੜੇ ਪਾਸੇ ਆ ਗਈ?
ਮੈਂ ਵੀ ਸੋਚਿਆ ਸੀ ਕਦੀ ਮੈਂ ਪ੍ਰਿੰਸੀਪਲ ਬਣ ਜਾਂਦੀ ਸੀ, ਕਦੀ ਡਾਕਟਰ ਬਣ ਜਾਂਦੀ ਸੀ।
ਇਹ ਹੁੰਦਾ ਹੀ ਹੈ।
ਇਹ ਸੋਚ ਚ ਹਨਾ, ਮੈਂ ਹਰ ਕਲਾਸ ਦੇ ਹਿਸਾਬ ਨਾਲ ਮੇਰਾ ਸੁਪਨਾ ਬਦਲ ਜਾਂਦਾ ਹੁੰਦਾ ਸੀ।
ਹਾਂ, ਜੋ 10ਵੀਂ
ਤੇ ਪਰ ਫਿਰ ਐਂਡਲੀ ਸੋਚਿਆ ਕਿ ਇੰਨਾ ਕੁਝ ਮੈਂ ਨਹੀਂ ਬਣ ਸਕਦੀ, ਸੋ ਇੱਕੋ ਹੀ ਜੌਬ ਹੈ ਜੋ ਮੈਨੂੰ ਇੰਨਾ ਕੁਝ ਬਣਾ ਸਕਦੀ ਹੈ, ਉਹ ਐਕਟਿੰਗ।
ਜਦੋਂ 10ਵੀਂ ਚ ਹੁੰਦਾ ਉਦੋਂ ਸੋਚ ਹੋਰ ਹੁੰਦੀ ਹੈ, 11ਵੀਂ 12ਵੀਂ ਚ ਹੋਰ ਹੋ ਜਾਂਦੀ ਹੈ, ਅੱਗੇ ਦੇ ਅੱਗੇ।
ਹਾਂ ਹਾਂ, ਕਾਲਜ ਤੱਕ ਪਹੁੰਚਦੇ ਪਹੁੰਚਦੇ ਹੋਰ ਹੋ ਜਾਂਦੀ ਆ, ਫਿਰ ਹੋ ਜਾਂਦਾ ਵਿਆਹ।
ਮਾਪਿਆਂ ਦਾ ਕੀ ਰਿਹਾ ਜਦੋਂ ਮਾਪਿਆਂ ਨੂੰ ਪਤਾ ਲੱਗਿਆ ਕਿ ਕੁੜੀ ਤਾਂ ਫਿਲਮ ਵਾਲੇ ਪਾਸੇ ਤੁਰੀ ਫਿਰਦੀ ਹੈ?
ਦੇਖੋ ਜੀ, ਹਾਂ ਥੋੜਾ, ਹਾਂ ਦੇਖੋ ਮੁਸ਼ਕਲ ਤਾਂ ਹੁੰਦੀ ਆ।
ਕਿਉਂਕਿ ਮਾਲਵੇ ਦਾ ਏਰੀਆ ਨਾ ਫਿਰ ਨੇਚਰਲੀ ਗੱਲ ਹੈ ਉਹ ਆਪਣੇ ਏਰੀਆ ਦੇ ਵਿੱਚ ਬਾਹਲਾ ਕੁੜੀਆਂ ਨੂੰ ਫਿਰ ਲਾਈਕ ਨਹੀਂ ਨਾ ਕਰਦੇ ਵੀ ਯਾਰ ਫਿਲਮਾਂ ਫੁਲਮਾਂ ਵਾਲੇ ਪਾਸੇ ਜਾ।
ਹਾਂਜੀ, ਮੁਸ਼ਕਲ ਤਾਂ ਹੁੰਦੀ ਆ, ਬਟ ਹਾਂ, ਬਟ ਚੇਂਜ ਹੋ ਰਿਹਾ ਹੈ, ਸਮਾਜ ਵੀ ਚੇਂਜ ਹੋ ਰਿਹਾ ਦੇਖੋ ਹਨਾ।
ਹੂੰ
ਤੇ ਪਹਿਲਾਂ ਤਾਂ ਦੇਖੋ ਹਰ ਫੈਮਿਲੀ 'ਚ ਦਿੱਕਤ ਆਉਂਦੀ ਆ, ਜਦੋਂ ਚਾਹੇ ਕੋਈ ਵੀ ਗੱਲ ਕਹਿ ਲਓ, ਮੈਂ ਇਹ ਨਹੀਂ ਗੱਲ ਕਹਿੰਦੀ ਕਿ ਮੈਂ ਐਕਟਰ ਬਣਨਾ ਜਾਂ ਕੋਈ ਵੀ ਕਹਿ, ਮੈਂ ਕੁਝ ਵੀ ਕਹਿ ਦਿੰਦੀ ਮੈਂ ਬਾਹਰ ਜਾਣਾ ਜਾਂ ਮੈਂ ਡਾਕਟਰ ਬਣਨਾ ਜਾਂ ਮੈਂ ਇੱਕ ਵਾਰੀ ਤਾਂ ਦੇਖੋ ਪਰਿਵਾਰ 'ਚ ਮੁੱਦਾ ਉੱਠਦਾ ਹੀ ਆ ਵੀ ਕਿਉਂ, ਹਨਾ।
ਹੂੰ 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 ਕਿਉਂ?
ਸੋ ਉਹ ਕਿਉਂ ਤਾਂ ਉੱਠਿਆ ਹੀ। ਸੋ ਪਹਿਲਾਂ ਪਹਿਲਾਂ ਔਖਾ ਲੱਗਾ ਹਾਂ ਘਰਦਿਆਂ ਨੂੰ ਮਨਾਉਣਾ, ਕਿਉਂਕਿ ਪਹਿਲਾਂ ਪਹਿਲਾਂ ਸਟੇਜ ਕਰਨਾ, ਮੈਂ ਸਕੂਲ 'ਚ, ਕਾਲਜ ਆਪਣੇ 'ਚ ਸਟੇਜ ਤੋਂ ਸ਼ੁਰੂ ਕੀਤਾ, ਥੀਏਟਰ 'ਚ ਸ਼ੁਰੂ ਕੀਤਾ। ਪਹਿਲਾਂ ਤਾਂ ਉਹ ਉਹਨਾਂ ਨੂੰ ਔਖਾ ਲੱਗਾ ਕਿ ਇਹ ਥੀਏਟਰ ਕਰਦੀ ਆ, ਦੇਖ ਕੇ ਚਲੇ ਜਾਂਦੇ ਸੀਗੇ, ਪਰ ਠੀਕ ਆ, ਓਕੇ ਆ ਨਾ। ਉਸ ਤੋਂ ਬਾਅਦ ਜਦੋਂ ਸ਼ਾਰਟ ਮੂਵੀਜ਼ ਦੇ ਮੈਨੂੰ ਆਫਰਸ ਆਏ ਹਨਾ, ਤੇ ਫਿਰ ਉਹਨਾਂ ਨੂੰ ਇਹ ਹੋਇਆ ਕਿ ਸਟੇਜ ਤੱਕ ਠੀਕ ਆ, ਹੁਣ ਸਿਨੇਮਾ ਨਹੀਂ, ਹੁਣ ਮੂਵੀਜ਼ ਨਹੀਂ ਹਨਾ, ਇਹ ਤੂੰ ਜ਼ਿਆਦਾ ਕਰਨ ਲੱਗ ਗਈ, ਇਹ ਇੰਨਾ ਨਹੀਂ ਅਸੀਂ ਅਲਾਉ ਕਰ ਸਕਦੇ।
ਨਹੀਂ ਅੱਗੇ ਨਹੀਂ, ਅੱਗੇ ਅੱਗੇ ਨਹੀਂ ਜਾਣਾ।
ਸੋ ਦੇਖੋ, ਜੋ ਕਿਸੇ ਨੇ, ਮੈਂ ਕਹਿੰਦੀ ਹੁੰਦੀ, ਜੋ ਕਿਸੇ ਨੇ ਬਣਨਾ ਉਹ ਬਣ ਹੀ ਜਾਂਦਾ, ਇਹ ਰੱਬ ਦੇ ਹੱਥ ਹੁੰਦਾ ਹੈ, ਜਿਹਨੇ ਉਹਨੂੰ ਜਿੱਥੇ ਪਹੁੰਚਾਉਣਾ ਉਹਨੇ ਪਹੁੰਚਾ ਹੀ ਦੇਣਾ।
ਹੂੰ ਹੂੰ ਫਿਰ ਮਿੰਨਤ ਤਰਲਾ ਕਰੋ ਵੀ ਨਹੀਂ ਯਾਰ ਜਾਣ ਦਿਓ।
ਸੋ ਹਾਂ, ਮਿੰਨਤਾਂ ਤਾਂ ਮੈਂ ਦੇਖੋ ਕੀਤੀਆਂ ਹੀ, ਮਿੰਨਤਾਂ ਤਾਂ ਹਰ ਬੱਚਾ ਕਰਦਾ ਆਪਣੇ ਮਾਂ ਪਿਓ ਅੱਗੇ ਹਨਾ, ਤੇ ਮਿੰਨਤ ਕਰਨੀ ਵੀ ਚਾਹੀਦੀ ਆ, ਤੇ ਮੰਨ ਵੀ ਜਾਂਦੇ ਆ ਜਦੋਂ ਆਪਾਂ ਮਿੰਨਤ ਕਰਦੇ ਆ।
ਕਰ ਦੇਗਾ। ਬਿਲਕੁਲ।
ਤੇ ਮੈਂ ਆਪਣੇ ਭਰਾ ਨੂੰ ਕਹਿਣਾ ਕਿ ਭਰਾ ਤੂੰ ਮਨਾ ਲਾ ਹਨਾ, ਕਿਉਂਕਿ ਹਾਂ ਉਹ ਫਿਰ ਹਮ ਸਫਰ ਮਤਲਬ ਕਹਿ ਸਕਦੇ ਕਿ ਇੱਕ ਹਮ ਉਮਰ ਹੋਣ ਦੇ ਨਾਤੇ ਹਨਾ, ਉਹਨੂੰ ਇਹ ਚੀਜ਼ਾਂ ਸਮਝ ਆਉਂਦੀਆਂ ਸੀਗੀਆਂ, ਤੇ ਉਹਨੇ ਪਾਪਾ ਨੂੰ ਛੇਤੀ ਮਨਾ ਲੈਣਾ ਜਾਂ ਕਹਿ ਦੇਣਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਆਪ ਹੀ ਦੇਖ ਲੂੰਗਾ।
ਤੇ ਤੂੰ ਕਰ ਸਪੋਰਟ। ਜ਼ਿਆਦਾ ਵਿਰੋਧ ਕਿਹਦਾ ਰਿਹਾ, ਮਾਂ ਦਾ ਕਿ ਪਿਓ ਦਾ?
ਪਾਪਾ ਪਾਪਾ ਦਾ ਇਸ ਕਰਕੇ Due to society actually.
ਪਾਪਾ ਦਾ। ਹੂੰ
But ਮੈਂ ਇਹ ਕਹੂੰਗੀ ਕਿ ਸ਼ੌਂਕ ਮੈਨੂੰ ਮੇਰੇ ਪਾਪਾ ਤੋਂ ਆਇਆ ਹੈ, ਕਿਉਂਕਿ ਉਹ ਮੂਵੀਜ਼ ਬਹੁਤ ਦੇਖਦੇ ਨੇ, ਹਨਾ।
ਹੂੰ ਹੂੰ
ਤੋ ਉਹਨਾਂ ਨੂੰ ਹੀ is very ਮਤਲਬ ਫੌਂਡ ਕਿ ਮੂਵੀਜ਼ ਦੇਖਾਂ, ਹਨਾ, ਇਹ ਫਲਾਣਾ ਸੈਲੀਬ੍ਰਿਟੀ ਆ, ਇਹ ਫਲਾਣਾ ਐਕਟਰ ਆ, ਹਨਾ, ਇਦਾਂ ਉਹਨਾਂ ਨੂੰ ਬਹੁਤ ਸ਼ੌਂਕ ਹੈ। But due to society, due to ਆਂਢ ਗੁਆਂਢ ਦਾ।
ਨਹੀਂ, ਪਰ ਇਹ ਤਾਂ ਗੱਲ ਮੰਨਦੇ ਹੋ ਨਾ ਕਿ ਪੇਰੈਂਟਸ ਜੋ ਸੋਚਦੇ ਨੇ ਉਹ ਸਹੀ ਸੋਚਦੇ ਨੇ, ਕਿਉਂਕਿ ਜਿਸ ਤਰੀਕੇ ਦੇ ਸਰਕਮਸਟੈਂਸ ਨੇ, ਮਾਂ-ਬਾਪ ਕਿਤੇ ਨਾ ਕਿਤੇ ਆਪਣੇ ਐਂਗਲ ਤੇ ਸਹੀ ਸੋਚਦੇ ਵੀ ਨਹੀਂ ਯਾਰ, ਵੀ ਮੇਰਾ ਬੱਚਾ ਮੇਰੀ ਬੁੱਕਲ 'ਚ ਹੀ ਰਹੇ, ਬਾਹਰ ਨਾ ਨਿਕਲੇ।
ਹਮ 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 ਹਾਂ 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 ਉਹ ਤਾਂ ਦੇਖੋ ਹਰ ਪੇਰੈਂਟ ਹੀ ਚਾਹੁੰਦਾ ਹੈ, ਬਟ ਕੌਣ ਕਿਸੇ ਦੀ ਬੁੱਕਲ 'ਚ ਰਿਹਾ ਹੈ, ਹਨਾ?
ਇਹ ਤਾਂ ਗੱਲ ਮੰਨਦੇ ਹੋ ਨਾ? ਹਾਂ, ਬਿਲਕੁਲ
ਇਹ ਤਾਂ ਹੋ ਹੀ ਨਹੀਂ ਸਕਦਾ, ਹਨਾ। ਹਰ ਇਨਸਾਨ ਇੱਥੇ ਆਪਣੀ ਜਰਨੀ ਲੈ ਕੇ ਆਇਆ ਹੈ, ਹਨਾ। ਨਾ ਕੋਈ ਕਿਸੇ ਨਾਲ ਆਇਆ, ਨਾ ਕਿਸੇ ਨੇ ਕਿਸੇ ਦੇ ਨਾਲ ਜਾਣਾ ਆ। ਤੇ ਆਪਾਂ ਮਾਪਿਓ ਦੇ ਨਾਲ ਇੱਕ ਗੂੜਾ ਸੰਬੰਧ ਹੁੰਦਾ ਹੈ, ਖੂਨੀ ਸੰਬੰਧ ਹੁੰਦਾ ਹੈ, ਪਰ ਅਸੀਂ ਕਿਸੇ ਦੇ ਨਾਲ ਨਹੀਂ ਰਹਿ ਸਕਦੇ ਹਮੇਸ਼ਾ।
ਬਿਲਕੁਲ। RODE COLLEGE ਨਾਲ ਕਿਵੇਂ ਜੁੜੇ ਫਿਰ?
ਦੇਖੋ, ਜਦੋਂ ਮੈਂ ਇੱਥੇ ਚੰਡੀਗੜ੍ਹ ਆਈ, ਫਿਰ ਇੱਕ ਸਟਰਗਲ ਸ਼ੁਰੂ ਹੋ ਗਿਆ ਕਿ ਹੁਣ ਕੁਛ ਕਰਨਾ ਆ, ਹਨਾ। ਜੇ ਆ ਗਏ ਆ ਘਰੋਂ ਕਹਿ ਕੇ ਕਿ ਕੁਛ ਬਣ ਕੇ ਆਉਂਗੀ, ਤਾਂ ਕੁਛ ਬਣ ਕੇ ਹੀ ਜਾਣਾ ਆ। ਤੇ ਪਹਿਲੇ 3 ਸਾਲ ਦਾ ਸਫ਼ਰ ਔਖਾ ਰਿਹਾ ਥੋੜਾ। ਛੋਟੀ ਛੋਟੀ ਮੂਵੀਜ਼ ਕਰਦੀ ਰਹੀ, ਥੋੜੇ ਬਹੁਤੇ ਗਾਣੇ ਕੀਤੇ, ਹਨਾ। ਤੇ ਕਿਉਂਕਿ ਥੀਏਟਰ ਨਾਲ ਸੰਬੰਧਿਤ ਸੀਗੀ ਤੇ ਐਕਟਿੰਗ ਨੂੰ ਮੈਂ ਨਿਖਾਰਦੀ ਗਈ। ਮੈਂ ਐਕਟਿੰਗ ਨਾਲ ਹੀ ਜ਼ਿਆਦਾ ਰੱਖਿਆ ਕਿ ਮੈਂ ਆਪਣੇ ਟੈਲੈਂਟ ਥਰੂ ਹੀ ਆਉਣਾ ਆ।
ਹੂੰ
ਐਕਟਿੰਗ ਨਿਖਾਰਦੇ ਨਿਖਾਰਦੇ ਨਿਖਾਰਦੇ, ਆਡੀਸ਼ਨ ਦਿੰਦੇ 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 ਮੈਂ 100 ਪਲੱਸ ਆਡੀਸ਼ਨ ਦਿੱਤੇ ਹੋਣੇ 3 ਸਾਲਾਂ 'ਚ, ਹਨਾ।
ਅੱਛਾ।
ਸੋ ਕਿਤੇ ਨਾ ਕਿਤੇ ਜਦੋਂ ਆਪਾਂ ਲੱਗੇ ਰਹਿੰਦੇ ਆ ਤੇ ਕਿਤੇ ਨਾ ਕਿਤੇ ਵਾਰੀ ਆ ਜਾਂਦੀ ਆ। ਉਹ ਵਾਰੀ ਮੈਂ ਕਹੂੰਗੀ ਕਿ ਮੇਰੀ RODE COLLEGE 'ਚ ਆ ਗਈ ਆ।
ਹੂੰ ਹੂੰ ਆ ਗਈ, ਆ ਗਈ।
ਸੋ ਇੱਕ ਆਡੀਸ਼ਨ ਹੀ ਹੋਇਆ ਸੀ, ਇਹਨਾਂ ਨੇ ਪੈਂਪਲੇਟ ਪਾਇਆ ਸੀ ਸਰ ਹੁਣਾਂ ਨੇ, ਤੇ ਮੈਂ ਆਡੀਸ਼ਨ ਦਿੱਤਾ ਤੇ ਸ਼ਾਰਟ ਲਿਸਟ ਕੀਤਾ, ਮੈਨੂੰ ਫੋਨ ਆ ਗਿਆ। ਮੈਂ ਹਰ ਇੱਕ ਵਾਰ ਸ਼ਾਰਟ ਲਿਸਟ ਹੋ ਜਾਂਦੀ ਸੀ ਤੇ ਐਂਡ ਤੇ ਆ ਕੇ ਕੋਈ ਨਾ ਕੋਈ ਰੌਲਾ ਪੈ ਜਾਂਦਾ ਸੀਗਾ, ਨਹੀਂ ਇਹ ਨਹੀਂ ਉਹ ਆ, ਹਨਾ।
ਬਸ ਸਿਲੈਕਟ ਐਂਡ ਤੇ ਇਹ ਗੱਲ। ਕਿਸ ਤਰੀਕੇ ਦਾ ਕਿਰਦਾਰ ਹੈ?
ਕਿਰਦਾਰ ਮੇਰਾ ਬਹੁਤ ਸੋਹਣਾ ਹੈ ਜੀ।
ਹੂੰ
ਇਹ punjab ਦੀ ਕੁੜੀ ਨੂੰ ਰਿਪਰੈਜ਼ੈਂਟ ਕਰਦਾ ਹੈ ਕਿਰਦਾਰ ਆ, ਇੱਕ ਕਿਊਟਨੈਸ, ਇੱਕ ਅੜਬਪੁਣਾ, ਹਨਾ।
ਹੂੰ ਹੂੰ ਇੱਕ ਰੋਮਾਂਟਿਕ ਸ਼ੇਡ।
ਹਾਂ, ਰੋਮਾਂਟਿਕ ਸ਼ੇਡ ਜ਼ਿਆਦਾ ਆ, ਕਿਉਂਕਿ ਮੁੰਡੇ ਨਾਲ ਲਿੰਕ ਆ ਨਾ, ਆਪਣੇ ਬॉयਫ੍ਰੈਂਡ ਨਾਲ ਲਿੰਕ ਆ।
ਹੂੰ
ਸੋ ਉਹਨੂੰ ਡਾਂਟਣਾ, ਉਹਨੂੰ ਮਨਾਉਣਾ, ਉਹ ਸਭ ਇੱਕ punjabi ਕੁੜੀ ਦਾ ਤੁਹਾਨੂੰ ਪ੍ਰੋਪਰ ਕਿਰਦਾਰ ਦਿਖੂਗਾ, ਸੂਟਾਂ ਵਾਲੀ ਪਿਆਰੀ ਕੁੜੀ।
ਹੂੰ ਜੀ ਜੀ। ਕਾਲਜ ਦਾ ਟਾਈਮ ਯਾਦ ਆ ਗਿਆ ਹੁਣ, ਜਦੋਂ ਸ਼ੂਟਿੰਗ ਕਰਦੇ ਸੀ?
ਪ੍ਰੋਪਰ ਜੀ ਕਾਲਜ, ਹਾਂ, ਪ੍ਰੋਪਰ ਯਾਦ ਆ ਗਿਆ। ਐਕਚੁਅਲੀ ਅਸੀਂ ਉੱਥੇ ਟਾਈਮ ਵੀ ਜ਼ਿਆਦਾ ਸਪੈਂਡ ਕੀਤਾ, ਪਹਿਲਾਂ ਹੀ ਚੱਲ ਗਏ ਸੀ ਅਸੀਂ, ਵਰਕਸ਼ਾਪ ਵੀ ਹੋਈਆਂ ਸੀਗੀਆਂ। ਸੋ ਉਹ ਕਾਲਜ ਬਾਰੇ ਜਾਣਿਆ ਕਿ ਉਹ ਕਾਲਜ 'ਚ ਕੀ ਹੁੰਦਾ ਸੀਗਾ, ਉਸ ਮਾਹੌਲ ਨੂੰ ਜਾਣਿਆ। ਫਿਰ ਪਹਿਲਾਂ ਤਾਂ ਉਹ ਜੀ ਆ ਵਰਕਸ਼ਾਪ ਟਾਈਮ ਜਿੰਨਾ ਟਾਈਮ, ਹਨਾ, ਅਸੀਂ ਇਕੱਠੇ ਰਹੇ। ਸੋ ਜਿੰਨਾ ਟਾਈਮ ਫਿਰ ਜਦੋਂ ਇੱਕ ਕਿਰਦਾਰ ਨਿਭਾਈਦਾ ਉਹ ਜੀ ਆ, ਹਨਾ। ਸੋ ਮੈਂ ਕਹਿ ਸਕਦੀ ਹਾਂ ਕਿ ਮੈਂ ਦੁਬਾਰਾ ਇੱਕ ਪੂਰੀ ਜਰਨੀ ਕਾਲਜ ਦੀ ਜੀ ਲਈ।
ਦੁਬਾਰੇ ਦੁਬਾਰੇ ਫਿਰ ਰਿਵੀਲ ਕੀਤੀ ਜਿਹਨੂੰ ਕਹਿ ਸਕਦੇ ਹਾਂ।
ਜੀ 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 ਜੀ
ਹੈਪੀ ਰੋਡੇ, ਜਿਹਨੇ ਫਿਲਮ ਡਾਇਰੈਕਟ ਵੀ ਕੀਤੀ ਹੈ, ਲਿਖੀ ਵੀ ਹੈ, ਕਿਦਾਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ ਕੰਮ ਕਰ?
ਜੀ ਜੀ। ਬਹੁਤ ਸੋਹਣਾ ਐਕਸਪੀਰੀਅੰਸ ਰਿਹਾ। ਸਰ ਨੇ ਕਦੀ ਵੀ ਇੱਦਾਂ ਫੀਲ ਨਹੀਂ ਹੋਣ ਦਿੱਤਾ ਕਿ ਉਹ ਡਾਇਰੈਕਟਰ ਨੇ ਤੇ ਅਸੀਂ ਐਕਟਰ ਹਾਂ, ਹਨਾ। ਅਕਸਰ ਐਵੇਂ ਹੁੰਦਾ ਹੈ ਕਿ ਇਹ ਮਤਭੇਦ ਜਿਹਾ ਬਣਿਆ ਰਹਿੰਦਾ ਹੈ। ਸੋ ਉਹਨਾਂ ਨੇ ਹਮੇਸ਼ਾ ਇਹੀ ਫੀਲ ਕਰਾਇਆ ਕਿ ਅਸੀਂ ਸਾਰੇ ਇੱਕ ਟੀਮ ਆ ਤੇ ਇੱਕ ਵਧੀਆ ਮੂਵੀ ਬਣਾਉਣੀ ਆ, ਜੋ ਕਿ ਅੱਜ ਦੇ ਮਤਲਬ ਜੋ ਮੂਵੀਜ਼ ਆਉਣੀਆਂ ਚਾਹੀਦੀਆਂ ਨੇ, ਉਵੇਂ ਦੀ ਇੱਕ ਮੂਵੀ ਬਣਾਉਣੀ ਹੈ।
ਹੂੰ ਜੀ, ਤੁਸੀਂ ਸਮਝਦੇ ਹੋ ਕਿ ਜੋ ਮੈਸੇਜ ਤੁਸੀਂ ਦੇਣ ਦੀ ਕੋਸ਼ਿਸ਼ ਕੀਤੀ ਸਾਰੀ ਟੀਮ ਨੇ, ਉਹ ਦੇ ਸਕੇ ਪੂਰੀ ਪ੍ਰੋਪਰ ਤਰੀਕੇ ਨਾਲ?
ਜੀ, ਕੋਸ਼ਿਸ਼ ਤੇ ਦੇਖੋ ਇਨਸਾਨ ਹਰੇਕ ਕਰਦਾ ਆ, ਜੋ ਸੋਚਦਾ ਆ ਕਰਨ ਦੀ ਕੋਸ਼ਿਸ਼ ਕਰਦਾ ਆ, ਤੇ ਕੋਸ਼ਿਸ਼ ਨੂੰ ਭਾਗ ਉਦੋਂ ਹੀ ਲੱਗਦੇ ਨੇ ਜਦੋਂ ਉਹ ਮੁਕੰਮਲ ਹੋ ਜਾਂਦੀ ਆ, ਹਨਾ। ਇਹ ਤਾਂ ਹੁਣ 7 ਤਰੀਕ ਨੂੰ ਪਤਾ ਲੱਗੂਗਾ ਕਿ ਮੁਕੰਮਲ ਹੋਏਗੀ ਕਿਵੇਂ, ਇਹ ਤਾਂ ਦਰਸ਼ਕ ਹੀ ਦੱਸ ਪਾਣਗੇ ਕਿ ਸਾਡੀ ਕੋਸ਼ਿਸ਼ ਉਹਨਾਂ ਨੂੰ ਕਿਵੇਂ ਦੀ ਲੱਗੀ।
ਅੱਜ ਟ੍ਰੇਲਰ ਲਾਂਚ ਹੋਇਆ, ਕਿੱਦਾਂ ਦਾ ਫੀਲ ਕਰ ਰਹੇ ਹੋ ਜਦੋਂ ਵੱਡੀ ਸਕਰੀਨ ਤੇ ਵੇਖਿਆ?
ਬਹੁਤ ਸੋਹਣਾ ਦੇਖੋ।
7 ਨੂੰ ਸਿਨੇਮੇ ਦੇ ਵਿੱਚ ਵੀ ਆ ਜਾਣੀ ਹੈ ਫਿਲਮ।
ਹਾਂਜੀ, ਦੇਖੋ ਸੁਪਨੇ ਮੈਂ ਉਹੀ ਕਹਿੰਦੀ ਆ ਕਿ ਛੋਟੇ ਛੋਟੇ ਸੁਪਨੇ ਦੇਖਦੇ ਇੱਥੇ ਤੱਕ ਪਹੁੰਚੇ ਆ, ਤੇ ਜਦੋਂ ਸਟੇਜ ਤੇ ਖੜ ਕੇ ਅਸੀਂ ਅੱਜ ਟ੍ਰੇਲਰ ਲਾਂਚ ਹੋਇਆ, ਮੇਰੀ ਫੋਟੋ ਆਈ ਹੈ ਨਾ, ਤੇ ਉਹ ਬਹੁਤ ਅੱਛਾ ਫੀਲ ਹੁੰਦਾ ਹੈ ਕਿ ਜੋ ਘਰਦਿਆਂ ਨੂੰ ਮਨਾਉਣ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਆ, ਉਹ ਇੱਕ ਉਡਾਰੀ ਭਰ ਰਿਹਾ ਆ।
YouTube ਦਾ ਲਿੰਕ ਸਭ ਤੋਂ ਪਹਿਲਾਂ ਕਿਹਨੂੰ ਭੇਜਿਆ, ਬੀਬੀ ਨੂੰ ਕਿ ਪਾਪੇ ਨੂੰ?
ਸਾਰਿਆਂ ਨੂੰ, ਮੈਂ ਤਾਂ ਗਰੁੱਪ ਬਣਾਏ ਹੋਏ ਆ ਜੀ ਪੂਰੇ, WhatsApp ਤੋਂ ਲੈ ਕੇ Instagram ਤੱਕ ਸਾਰਿਆਂ ਨੂੰ ਇਕੱਠੇ ਜਾਂਦੇ ਆ, ਤੇ God bless you everything, ਉਹ ਕਮੈਂਟਿੰਗ ਚੱਲਦੇ।
ਵੀ ਸਾਰੇ ਚਲੇ ਜੀ ਜੀ। ਕੀ ਰਿਐਕਸ਼ਨ ਆਇਆ ਡੈਡੀ ਦਾ, ਕੀ ਆਇਆ?
ਬਹੁਤ ਅਰੇ ਪਾਪਾ ਨੇ ਸਪੈਸ਼ਲ ਮੈਨੂੰ thank you phone ਕੀਤਾ ਹਨਾ, ਤੇ ਸਪੈਸ਼ਲ ਕਿਹਾ ਕਿ ਹਾਂ ਤੂੰ ਜੋ ਕਹਿੰਦੀ ਸੀ ਉਹ ਤੂੰ ਕਰ ਰਹੀ ਆ, ਮੇਰਾ ਅੱਛਾ ਲੱਗ ਰਿਹਾ ਉਹਨਾਂ ਨੂੰ ਤੂੰ।
ਹੂੰ ਹੂੰ ਹੂੰ
ਤੇ ਮੈਨੂੰ ਕਹਿੰਦੇ ਹੁੰਦੇ ਆ ਅਕਸਰ ਕਿ ਹੁਣ ਤੇਰਾ ਨਾਮ ਹੋ ਜਾਣਾ, ਹੁਣ ਤੇਰਾ ਨਾਮ ਹੋ ਜਾਣਾ।
ਹਾਂ, ਤੂੰ ਹੁਣ ਭੁੱਲ ਜਾਣਾ, ਕਹਿੰਦੇ ਨਹੀਂ ਕਹਿੰਦੇ?
ਨਹੀਂ, ਏਦਾਂ ਨਹੀਂ ਕਹਿੰਦੇ, ਪਰ ਅਕਸਰ ਕਹਿੰਦੇ ਆ ਕਿ ਹੁਣ ਤੇਰਾ ਨਾਮ ਹੋ ਜਾਣਾ ਆ, ਬਸ ਮੈਂ ਖੁਸ਼ ਹੋ ਜਾਣਾ ਫਿਰ।
ਰਿਸ਼ਤੇਦਾਰਾਂ ਦਾ ਕੀ ਰਵੱਈਆ?
ਰਿਸ਼ਤੇਦਾਰ ਵੀ ਸਾਥ ਨੇ ਹੁਣ, ਪੂਰਾ ਸਾਥ ਦਿੰਦੇ ਨੇ ਬਹੁਤ ਜ਼ਿਆਦਾ।
ਭਰਾ ਨੇ ਸਪੋਰਟ ਕੀਤੀ ਹੈ ਨਾ, ਉਹਨੂੰ ਕਿਵੇਂ ਲੱਗ ਰਿਹਾ ਵੀ ਮੇਰੀ ਭੈਣ ਦਾ ਟ੍ਰੇਲਰ ਲਾਂਚ ਹੋ ਗਿਆ ਜੀ?
ਹਾਂਜੀ, ਉਹਨੂੰ ਤਾਂ ਅੱਛਾ ਹੀ ਲੱਗਣਾ ਹੈ ਜੀ। ਹਾਂ, ਐਕਚੁਅਲੀ ਗੱਲ ਇਹ ਹੁੰਦੀ ਹੈ ਜਦੋਂ ਆਪਾਂ ਕਿਸੇ ਦਾ ਸਾਥ ਦਿੰਦੇ ਆ ਨਾ, ਜਿਹੜਾ ਸਾਥ ਦਵਾ ਰਿਹਾ ਹੁੰਦਾ ਜਾਂ ਸਾਥ ਦੇ ਰਿਹਾ ਹੁੰਦਾ, ਉਹ ਤੇ ਜ਼ਿੰਮੇਵਾਰੀ ਜ਼ਿਆਦਾ ਪੈ ਜਾਂਦੀ ਆ।
ਹਾਂ, ਉਹਨੂੰ ਵੱਧ ਖੁਸ਼ੀ ਹੋਈ।
ਜੇ ਹੁਣ ਮੈਂ ਕੁਛ ਨਾ ਕਰਦੀ ਹਾਂ, ਨਾ ਕਰ ਪਾਉਂਦੀ ਆ, ਉਵੇਂ ਨਾ ਚੱਲ ਪਾਉਂਦੀ ਹੈ ਨਾ, ਤੇ ਸਿੱਧੀ ਸਿੱਧੀ ਉੱਤੇ ਜਾਂਦੀ ਸੀ ਉਂਗਲ ਕਿ ਹਾਂ ਵੀ ਤੂੰ ਕਰਿਆ, ਹਾਂ ਤੂੰ ਸਪੋਰਟ ਕਰਦਾ ਸੀ ਤੇ ਦੇਖ ਲੈ ਜੋ ਅਸੀਂ ਕਹਿੰਦੇ ਸੀ ਉਹ ਹੋ ਗਿਆ ਤੇ ਨਹੀਂ ਕਰ ਪਾਈ ਹਨਾ।
ਵੀ ਤੂੰ ਸਪੋਰਟ ਕਰਦਾ ਸੀ।
ਪਰ ਮੈਂ ਕਹਿੰਦੀ ਹਾਂ ਕਿ ਜੋ ਸੱਚੇ ਦਿਲੋਂ ਕੋਈ ਚਾਹੇ ਤੇ ਕੋਈ ਸੱਚੇ ਦਿਲੋਂ ਸਪੋਰਟ ਕਰੇ, ਉਹ ਫਿਰ ਪੂਰੀ ਜ਼ਰੂਰ ਹੁੰਦੀ ਹੈ।
ਜੀ। ਡ੍ਰੀਮ ਹੋਰ ਕਿਹੜੇ ਕਿਹੜੇ?
ਡ੍ਰੀਮ ਮੇਰਾ ਇੱਕੋ ਹੀ ਆ ਜੀ, ਬੈਸਟ ਐਕਟਰ ਬਣਨਾ।
ਬੈਸਟ ਐਕਟਰ ਜ਼ਰੂਰ ਬਣੋ।
ਜੀ ਜੀ, thank you.
ਕੀ ਕਹਿਣਾ ਚਾਹੁੰਦੇ ਤੁਹਾਡੀ ਆਡੀਅੰਸ? ਫਿਲਮ ਆ ਰਹੀ,
ਮੈਂ ਸਾਰੀ ਸਾਰੀ ਆਡੀਅੰਸ ਨੂੰ ਇਹੀ ਕਹਿਣਾ ਚਾਹਾਂਗੀ, ਦੇਖੋ ਜੀ ਅਸੀਂ ਬਹੁਤ ਮਿਹਨਤ ਨਾਲ ਇਹ ਮੂਵੀ ਬਣਾਈ ਆ, ਸਾਰੇ ਅਕਸਰ ਬਹੁਤ ਮਿਹਨਤ ਨਾਲ ਹੀ ਬਣਾਉਂਦੇ ਆ ਹਨਾ, ਤੇ ਮੇਰੀ ਦਰਖਾਸਤ ਆ ਤੁਹਾਨੂੰ ਕਿ ਤੁਸੀਂ ਇਹ ਮੂਵੀ ਦੇਖਣ ਜ਼ਰੂਰ ਜਾਓ ਹਨਾ। ਅਸੀਂ ਸਾਰੇ ਜਾਣੇ ਹੀ ਉਹ ਆ ਜੋ ਨਿੱਕੇ ਨਿੱਕੇ ਘਰਾਂ ਤੋਂ ਉੱਠੇ ਆ, ਨਿੱਕੇ ਨਿੱਕੇ ਸੁਪਨਿਆਂ ਤੋਂ ਵੱਡੇ ਸੁਪਨਿਆਂ ਤੱਕ ਪਹੁੰਚੇ ਆ, ਤੇ ਮੈਂ ਚਾਹਾਂਗੀ ਕਿ ਜੇ ਇਹ ਮੂਵੀ ਹਿੱਟ ਹੁੰਦੀ ਆ ਤੇ ਬਹੁਤ ਹੋਰ ਸਾਰੇ ਨਿੱਕੇ ਨਿੱਕੇ ਸੁਪਨੇ ਜਿਹੜੇ ਲੈ ਕੇ ਪਿੰਡਾਂ ਤੋਂ ਲੋਕ ਆਉਂਦੇ ਨੇ, ਉਹਨਾਂ ਦੇ ਸੁਪਨੇ ਪੂਰੇ ਹੋ ਸਕਦੇ ਨੇ।
ਪ੍ਰਮਾਤਮਾ ਕਰੇ ਤੇਰੀ ਉਡਾਨ ਨੂੰ ਖੰਭ ਲੱਗਣ, ਤੂੰ ਏਦਾਂ ਹੀ ਉੱਡਦੀ ਰਹੇ।
Thank you so much.
ਸੋ ਮਨਪ੍ਰੀਤ ਡੌਲੀ, ਹੁਣ ਮੈਂ ਕਹੂੰਗਾ ਵੀ ਦੁਨੀਆ ਦੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗੀ ਹੁਣ, ਕਿਉਂਕਿ ਇਹ ਫਿਲਮ ਜਿਹੜੀ ਹੈਗੀ ਹੈ ਥੀਏਟਰ ਦੇ ਵਿੱਚ ਬਹੁਤ ਜਲਦੀ ਆਉਣ ਵਾਲੀ ਹੈ। ਟ੍ਰੇਲਰ ਲਾਂਚ ਹੋ ਚੁੱਕਿਆ YouTube ਤੇ, ਤੁਸੀਂ ਜਾਓ RODE COLLEGE ਪਾਓ, ਥੀਏਟਰ ਪ੍ਰੋਮੋ ਦੇਖੋ, ਟ੍ਰੇਲਰ ਦੇਖੋ, ਬਹੁਤ ਤੁਹਾਨੂੰ ਪਸੰਦ ਆਊਗਾ। ਔਰ ਇੱਕ ਸਾਰਥਕ ਸਿਨੇਮੇ ਦੇ ਵਿੱਚ ਬੜੀ ਅੱਛੀ ਗੱਲ ਕਹਿਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਸੋ ਉਸ ਕੋਸ਼ਿਸ਼ ਨੂੰ ਬੂਰ ਤਾਂ ਪਊਗਾ ਜੇ ਤੁਸੀਂ ਸਿਨੇਮਾ ਘਰਾਂ ਵਿੱਚ ਜਾ ਕੇ ਆਪਣੀ ਫਿਲਮ RODE COLLEGE ਨੂੰ ਤੁਸੀਂ ਜਾਓਗੇ ਔਰ ਅੱਗੇ ਸ਼ੇਅਰ ਕਰੋਗੇ, ਲੋਕਾਂ ਨੂੰ ਦੱਸੋਗੇ ਵੀ ਜੋ ਇਹਨਾਂ ਨੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਉਸ ਤੇ 100% ਇਹ ਖਰੇ ਉਤਰੇ।
ਛੋਟੀ ਜਿਹੀ ਗੱਲ ਹੋਈ, ਵੱਡੀ ਸਟਾਰ ਬਣ ਗਈ, ਤੇਰੇ ਨਾਲ ਵੱਡੀ ਗੱਲਬਾਤ ਕਰਾਂਗੇ।
ਜੀ। ਹਾਂ। ਠੀਕ ਹੈ ਜੀ, ਧੰਨਵਾਦ, thank you so much.
ਪਰਮਾਤਮਾ ਸੁੱਖ ਰੱਖੇ।
Thank you ਜੀ, thank.
ਬਹੁਤ ਬਹੁਤ ਸ਼ੁਕਰੀਆ।